ਵਾਈਟ ਭਾਜੀ ਰਹਿਣ ਦੋ, ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣ ਆਏ ਆ ਤੇ ਯਾਰ। ਭਾਜੀ ਮਜ਼ਾਕ ਹੀ ਬਣਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ।
ਨਹੀਂ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ ਤੁਸੀਂ ਸਾਰੇ ਜਣੇ ਵਾਈਟ ਬਣਨਾ ਕੀ?
ਭਾਜੀ, ਇੱਕ ਚੀਜ਼ ਦੱਸੋ।
ਭਾਜੀ, ਮਹੱਲੇ ਦੇ ਵਿੱਚ ਲੜਾਈ
ਇੱਕ ਮੁਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਚਲੋ ਵਾਈਟ ਭਾਜੀ ਰਹਿਣ ਦੋ, ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣ ਆਏ ਆ ਤੇ ਯਾਰ ਕਿਸੇ ਗੱਲ ਦਾ। ਛੱਡ ਦੋ ਵਾਈਟ।
ਝਗੜਾ ਭਾਜੀ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ ਤੁਸੀਂ ਸਾਰੇ ਜਣੇ ਵਾਈਟ ਬਣਨਾ ਕੀ?
ਭਾਜੀ, ਇੱਕ ਚੀਜ਼ ਦੱਸੋ।
ਭਾਜੀ, ਮਹੱਲੇ ਦੇ ਵਿੱਚ ਲੜਾਈ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ।
ਇੱਕ ਮੁਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਭਾਜੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ
ਭਾਜੀ ਮਜ਼ਾਕ ਹੀ ਬਣਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ।
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ ਕੋਈ?
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਓਕੇ।
ਬਿਲਕੁਲ ਅਸੀਂ ਤਸਵੀਰਾਂ ਦਿਖਾ ਰਹੇ ਹਾਂ।
ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਜਲੰਧਰ ਦੇ ਉਜਾਲਾ ਨਗਰ ਦੀਆਂ ਤਸਵੀਰਾਂ ਸਾਂਝੇ ਕਰ ਰਹੇ ਆ। ਕੁੱਲ੍ਹੜ ਪੀਜ਼ਾ ਵਾਲੇ ਜਿਹੜੇ ਸਹਿਜ ਅਰੋੜਾ, ਉਹਨਾਂ ਤੇ ਹਮਲਾ ਹੋਇਆ।
ਲਾਈਵ ਤਸਵੀਰਾਂ ਤੁਹਾਨੂੰ ਸਾਂਝਾ ਕਰ ਉਜਾਲਾ ਨਗਰ ਜੀ ਕੁੱਲ੍ਹੜ ਪੀਜ਼ਾ ਵਾਲੇ ਸਹਿਜ ਅਰੋੜਾ ਨਾਲ ਜਿਹੜਾ ਕਿ ਹਥਿਆਰ ਹੈ ਕਿ ਕੋਈ ਟੋਂਚ ਜਿਹੜੀ ਮਾਰੀ ਗਈ ਤੇ ਉਸ ਤੋਂ ਬਾਅਦ ਕਿ ਮਾਰਕੁੱਟ ਦਾ ਮਾਮਲਾ ਵੀ ਸਾਹਮਣੇ ਆਇਆ, ਸੋ ਕਾਫੀ ਹੰਗਾਮਾ ਜਿਹੜਾ ਮੌਕੇ ਤੇ ਹੋ ਰਿਹਾ।
ਤੇ ਹਮਲਾ ਹੋਇਆ ਮੌਕੇ ਤੇ, ਜਿਹੜੇ ਹੋਰ ਵੀ ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਨੇ।
ਸਾਡਾ ਚੈਨਲ ਜਿਹੜਾ ਹੈ।
ਹੱਥੀ ਵੱਖੀ ਜਦੋਂ ਪੈ ਰਿਹਾ ਵਾ।
ਤੁਹਾਡੇ ਨਾਲ ਹੋ ਸਕਦਾ ਉਹ ਮਾਤਾ ਜੀ ਜਿੱਥੇ ਤੱਕ ਆਪਾਂ ਉਸ ਬੱਚੇ ਨੂੰ ਜਾਣਦੇ, ਤੁਹਾਡੇ ਨਾਲ ਜ਼ਰੂਰ ਹੋ ਸਕਦਾ, ਪਰ ਮਾਂ
ਭਾਜੀ ਤੁਸੀਂ ਦੇਖੋ, ਇਹ ਸਾਰੇ ਜਾਣੇ ਉੱਥੇ ਲੱਗੇ ਸੀ।
ਸਾਡੇ ਮਹੱਲੇ ਸਾਡੇ ਕੈਮਰੇ ਹੈਗੇ ਤੇ ਉਹਨਾਂ ਦੇਖ ਲਿਓ।
ਗੌਰਵ ਭਾਜੀ ਕੋਲ ਗੌਰਵ ਭਾਜੀ।
ਪੇੜ ਬੱਚੀ ਤੇ ਮਾਰੀ ਗਏ ਨੇ।
ਯਾਰ ਮੈਂ ਭਾਜੀ
ਮਹੱਲੇਦਾਰੀ ਹੈ, ਬੱਚਾ ਹੈ, ਚਲੋ ਮਾਫੀ ਦੋ। ਨਿੱਕਾ ਜਿਹਾ ਬੱਚਾ।
ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣ ਆਏ ਆ ਤੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈ।
ਨਹੀਂ, ਝਗੜਾ ਭਾਈ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ ਤੁਸੀਂ ਸਾਰੇ ਜਾਣੇ ਵਾਈਟ ਬਣਨਾ ਕੀ?
ਭਾਜੀ, ਇੱਕ ਚੀਜ਼ ਦੱਸੋ।
ਭਾਜੀ, ਮਹੱਲੇ ਦੇ ਵਿੱਚ ਲੜਾਈ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ।
ਇੱਕ ਮੁਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਭਾਜੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ
ਭਾਜੀ ਮਜ਼ਾਕ ਹੀ ਬਣਨਾ, ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ।
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ ਕੋਈ?
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਓਕੇ।
ਬਿਲਕੁਲ ਅਸੀਂ ਤਸਵੀਰਾਂ ਦਿਖਾ ਰਹੇ ਹਾਂ।
ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਜਲੰਧਰ ਦੇ ਉਜਾਲਾ ਨਗਰ ਦੀਆਂ ਤਸਵੀਰਾਂ ਸਾਂਝੇ ਕਰ ਰਹੇ ਆ। ਕੁੱਲ੍ਹੜ ਪੀਜ਼ਾ ਵਾਲੇ ਜਿਹੜੇ ਸਹਿਜ ਅਰੋੜਾ, ਉਹਨਾਂ ਤੇ ਹਮਲਾ ਹੋਇਆ।
ਲਾਈਵ ਤਸਵੀਰਾਂ ਤੁਹਾਨੂੰ ਸਾਂਝਾ ਕਰ ਉਜਾਲਾ ਨਗਰ ਜੀ ਕੁੱਲ੍ਹੜ ਪੀਜ਼ਾ ਵਾਲੇ ਸਹਿਜ ਅਰੋੜਾ ਨਾਲ ਜਿਹੜਾ ਕਿ ਹਥਿਆਰ ਹੈ ਕਿ ਕੋਈ ਟੋਂਚ ਜਿਹੜੀ ਮਾਰੀ ਗਈ ਤੇ ਉਸ ਤੋਂ ਬਾਅਦ ਕਿ ਮਾਰਕੁੱਟ ਦਾ ਮਾਮਲਾ ਵੀ ਸਾਹਮਣੇ ਆਇਆ, ਸੋ ਕਾਫੀ ਹੰਗਾਮਾ ਜਿਹੜਾ ਮੌਕੇ ਤੇ ਹੋ ਰਿਹਾ।
ਤੇ ਹਮਲਾ ਹੋਇਆ ਮੌਕੇ ਤੇ, ਜਿਹੜੇ ਹੋਰ ਵੀ ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਨੇ।
ਸਾਡਾ ਚੈਨਲ ਜਿਹੜਾ ਆ
ਤੁਹਾਡੇ ਨਾਲ ਹੋ ਸਕਦਾ ਉਹ ਮਾਤਾ ਜੀ ਉਤਾ ਇਹਨਾਂ ਜਿੱਥੇ ਤੱਕ ਆਪਾਂ ਉਸ ਬੱਚੇ ਨੂੰ ਜਾਣਦੇ, ਤੁਹਾਡੇ ਨਾਲ ਜ਼ਰੂਰ ਹੋ ਸਕਦਾ, ਪਰ ਮਾਂ
ਭਾਜੀ, ਤੁਸੀਂ ਦੇਖੋ। ਇਹ ਸਾਰੇ ਜਾਣੇ ਉੱਥੇ ਲੱਗੇ ਸੀਗੇ।
ਸਾਡੇ ਮਹੱਲੇ ਸਾਡੇ ਕੈਮਰੇ ਹੈਗੇ, ਤੁਸੀਂ ਉਹਨਾਂ ਦੇਖ ਲਿਓ।
ਗੌਰਵ ਭਾਜੀ ਕੋਲ ਗੌਰਵ ਭਾਜੀ।
ਪੇੜ ਬੱਚੇ ਤੇ ਮਾਰੀ ਮਾਰੀ ਕਹਿੰਦੇ
ਦਵਾਈ ਹੋਏ
ਯਾਰ ਮੈਂ ਭਾਜੀ ਕਿਹੜਾ
ਮਹੱਲੇਦਾਰੀ ਹੈ, ਬੱਚਾ ਹੈ, ਚਲੋ ਮਾਫੀ ਦੋ।
ਨਿੱਕਾ ਜਿਹਾ ਬੱਚਾ।
ਜਦੋਂ ਬੰਦਾ
ਕਿਹੜੇ ਕਮੀ ਭਾਜੀ?
ਸੋ ਲਾਈਵ ਤਸਵੀਰਾਂ ਨਾਲ ਸਾਂਝੇ ਕਰਦੇ ਉਜਾਲਾ ਨਗਰ।